ਸੀਨੀਅਰ ਕਾਂਗਰਸੀ ਨੇਤਾ ਜੰ*ਗ ਬਹਾਦਰ ਬੇਦੀ ਦੀ ਦੇਖਰੇਖ ਹੇਠ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੋਟ ਚੋਰ ਗੱਦੀ ਛੋੜ ਫਾਰਮ ਭਰਵਾਏ ਗਏ। ਸੀਨੀਅਰ ਕਾਂਗਰਸੀ ਨੇਤਾ ਜੰ*ਗ ਬਹਾਦਰ ਬੇਦੀ ਨੇ ਦੱਸਿਆ ਕਿ ਕਾਂਗਰਸ ਨੇ ਰਾਹੁਲ ਗਾਂਧੀ ਦੀ ਦੇਖਰੇਖ ਹੇਠ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਵਿੱਚ ਵੋਟ ਚੋਰ ਗੱਦੀ ਛੋੜ ਦੇ ਤਹਿਤ ਹਿੰਦੁਸਤਾਨ ਭਰ ਵਿੱਚ ਫਾਰਮ ਭਰ ਕੇ ਆਪਣਾ ਵਿਰੋਧ ਜਤਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਮੁਹਿੰਮ ਦੇ ਤਹਿਤ ਉਹਨਾਂ ਨੇ ਲਗਭਗ 1500 ਫਾਰਮ ਭਰਵਾਏ ਨੇ। ਉਹਨਾਂ ਨੇ ਆਪਣੇ ਸਾਥੀ ਰਾਕੇਸ਼ ਪੰਮੀ ਦਾ ਵੀ ਜ਼ਿਕਰ ਕਰਦੇ ਹੋਏ ਕਿਹਾ ਕਿ 500 ਦੇ ਕਰੀਬ ਫਾਰਮ ਉਹ ਵੀ ਭਰਵਾ ਚੁੱਕੇ ਨੇ। ਇਹ ਸਾਰੇ ਫਾਰਮ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਭੇਜੇ ਜਾਣਗੇ ਤਾਂ ਜੋ ਉਹ ਰਾਹੁਲ ਗਾਂਧੀ ਦਾ ਹੱਥ ਮਜ਼ਬੂਤ ਕਰ ਸਕਣ।
ਹਿੰਦੁਸਤਾਨ ਦੇ ਕਾਂਗਰਸ ਦੇ ਸਾਡੇ ਮਹਾਨ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਔਰ ਉਹਨਾਂ ਦੇ ਨਾਲ ਕੁੱਲ ਹਿੰਦ ਕਾਂਗਰਸ ਦੇ ਪ੍ਰਧਾਨ ਸ਼੍ਰੀਮਾਨ ਖੜਗੇ ਜੀ ਤੇ ਦਰਜਾ ਬ ਦਰਜਾ ਲੀਡਰ ਸਾਹਿਬਾਨ ਨੇ ਇੱਕ ਹਿੰਦੁਸਤਾਨ ਦੇ ਵਿੱਚ ਜਿਹੜੇ ਕੇਂਦਰ ਸਰਕਾਰ ਦੁਆਰਾ, ਭਾਰਤੀ ਜਨਤਾ ਪਾਰਟੀ ਦੁਆਰਾ ਜਾਅਲੀ ਵੋਟਾਂ ਪਾਈਆਂ ਜਾ ਰਹੀਆਂ ਸੀ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਹੈ, ਜਿਹਦੇ ਵਿੱਚ ਸਾਰੇ ਹੀ ਅਸੀਂ ਹਿੰਦੁਸਤਾਨ ਦੇ ਅੰਦਰ ਦਰਜਾ ਬ ਦਰਜਾ ਕਾਰਜਕਰਤਾ ਵੋਟ ਚੋਰ ਗੱਦੀ ਛੋੜ ਦਾ ਨਾਅਰਾ ਦੇ ਬੁਲੰਦ ਕਰਕੇ ਇਹ ਸਾਰੇ ਹੀ ਮੇਰੇ ਪਠਾਨਕੋਟ ਹਲਕਾ 003 ਪਠਾਨਕੋਟ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਰਹਿਨੁਮਾਈ ਹੇਠ ਇੱਕ ਬੜੀ ਵੱਡੀ ਲੀਡਰਾਂ ਦੀ, ਵਰਕਰਾਂ ਦੀ ਫੌਜ ਕੰਮ ਕਰ ਰਹੀ ਹੈ। ਉਸ ਟੀਮ ਦੇ ਅਨੁਸਾਰ ਇਹ ਮੇਰੀ ਟੀਮ ਹੈ। ਮੇਰੀ ਟੀਮ ਦੇ ਔਰ ਮੈਂ ਪਿਛਲੇ ਦਿਨਾਂ 003 ਪਠਾਨਕੋਟ ਹਲਕਾ ਦੇ ਅੰਦਰ ਵੱਖਰੇ ਵੱਖਰੇ ਪਿੰਡਾਂ, ਵੱਖਰੇ ਵੱਖਰੇ ਵਾਰਡਾਂ 'ਚ ਘੁੰਮ ਕੇ ਘਰ ਘਰ ਲੋਕਾਂ ਨੂੰ ਜਾਗਰੂਕ ਕੀਤਾ ਔਰ ਇਹ ਲਗਭਗ 1500 ਫਾਰਮ ਮੈਂ ਆਪਣੇ ਵੱਲੋਂ ਭਰਵਾਇਆ ਗਿਆ, ਜਿਹੜਾ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਰਹਿਨੁਮਾਈ ਹੇਠ ਉਹਨਾਂ ਨੂੰ ਅਸੀਂ ਕੱਲ੍ਹ ਪਹੁੰਚਾਉਣ ਜਾ ਰਹੇ ਹਾਂ ਔਰ ਉਹ ਅੱਗੇ ਆਪਣੀ ਬੁਲੰਦ ਆਵਾਜ਼ ਨਾਲ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰਨਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਸਾਡੇ ਵਰਗੇ ਕਾਰਜਕਰਤਾ ਨੂੰ ਨਾਲ ਲੈ ਕੇ ਚੱਲੇ ਨੇ। ਪਠਾਨਕੋਟ ਦੇ ਅੰਦਰ ਉਹਨਾਂ ਦੀ ਬਹੁਤ ਵੱਡੀ ਟੀਮ, ਸਰਗਰਮ ਕਾਰਜਕਰਤਾ, ਸਰਗਰਮ ਲੀਡਰ ਕੰਮ ਕਰ ਰਹੇ ਨੇ। ਉਹ ਸਾਰੇ ਅਸੀਂ ਇੱਕ ਟੀਮ ਦੇ ਵਿੱਚ ਕੰਮ ਕਰ ਰਹੇ ਹਾਂ। ਅਸੀਂ ਕੋਈ ਦਿੱਲੀਓਂ ਜਾਂ ਸ਼ਿਮਲਿਓਂ ਨਹੀਂ ਆਉਂਦੇ, ਅਸੀਂ ਪਠਾਨਕੋਟ 'ਚ ਰਹਿੰਦੇ ਹਾਂ ਔਰ ਸਾਰੇ ਪਠਾਨਕੋਟ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਸਾਡੇ ਸਾਰੀ ਟੀਮ ਪ੍ਰਤਾਪ ਸਿੰਘ ਬਾਜਵਾ ਦੀ ਟੀਮ ਕੋਲ ਪਠਾਨਕੋਟ ਉਹਨਾਂ ਦੇ ਦਫ਼ਤਰਾਂ 'ਚ ਮਿਲੋ, ਉਹਨਾਂ ਦੇ ਘਰਾਂ 'ਚ ਮਿਲੋ, ਕੋਈ ਦੁੱਖ ਤਕਲੀਫ ਦੀ ਕੰਮ ਹੈ ਆ ਕੇ ਦੱਸੋ, ਸਾਰਿਆਂ ਦੇ ਕੰਮ ਹੋਣਗੇ, ਸਾਰਿਆਂ ਦੇ ਨਾਲ ਚੱਲਿਆ ਜਾਏਗਾ। ਔਰ ਇਹਦੇ ਇਲਾਵਾ ਮੇਰੇ ਗੁਆਂਢ ਨਾਲ ਮੇਰੇ ਸਾਥੀ ਸ਼੍ਰੀ ਪੰਮੀ ਜੀ, ਰਕੇਸ਼ ਮਹਾਜਨ ਪੰਮੀ ਜੀ, ਉਹਨਾਂ ਨੇ ਵੀ ਇੱਕ ਲਾਇਆ, ਕੈਂਪ ਲਾਇਆ, ਜਿਹਦੇ ਵਿੱਚ ਉਹਨਾਂ ਨੂੰ ਵੀ ਲਗਭਗ 500 ਫਾਰਮ ਭਰ ਕੇ ਅੱਜ ਅਸੀਂ ਜਮ੍ਹਾਂ ਕਰਵਾ ਰਹੇ ਸੀ ਹਾਂ, ਜਿਹੜੇ ਕਿ ਸਾਰੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਫ਼ਤਰ ਪਹੁੰਚਣੇ ਨੇ ਔਰ ਜੇ ਸਾਰੀ ਰਹਿਨੁਮਾਈ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ, ਪੰਜਾਬ ਕਾਂਗਰਸ ਦੇ ਜਿਹੜੇ ਮਹਾਨ ਨੇਤਾ ਨੇ, ਉਹਨਾਂ ਦੀ ਰਹਿਨੁਮਾਈ ਹੇਠ ਪਹੁੰਚਣਗੇ।